ਸ਼ਹੀਦੀ ਜੋੜ ਮੇਲ ਸ਼੍ਰੀ ਫਤਿਹਗੜ੍ਹ ਸਾਹਿਬ। ਅੱਜ ਪਹਿਲਾ ਦੀਵਾਨ ਆ, ਤਾਂ ਪਹਿਲੇ ਦੀਵਾਨ ਜਿੱਥੇ ਅਲੱਗ-ਅਲੱਗ ਲੰਗਰ ਲਾਏ ਗਏ ਨੇ ਸਿੱਖ ਸੰਗਤਾਂ ਦੇ ਵੱਲੋਂ, ਉੱਥੇ ਹੀ ਅੱਜ ਜਿੱਥੇ ਹੁਣ ਖੜੇ ਆ ਇੱਥੇ ਵੱਖਰਾ ਇੱਕ ਲੰਗਰ ਲਾਇਆ ਗਿਆ, ਦਵਾਈਆਂ ਦਾ ਲੰਗਰ, ਜਿੱਥੇ ਇੰਨੀ ਠੰਡ ਦੇ ਵਿੱਚ ਜਿਹੜੀ ਸੰਗਤ ਆਉਂਦੀ ਆ, ਸਿਹਤ ਨੂੰ ਵੀ ਜਿਹੜਾ ਮੱਦੇਨਜ਼ਰ ਰੱਖਦੇ ਆ। ਸੋ ਸਾਡੇ ਨਾਲ ਬਾਈ ਹੁਣੀ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਇਹ ਲੰਗਰ ਲਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਕਿਵੇਂ ਇਹ ਉਹ ਹੋਇਆ? ਕਿਉਂਕਿ ਵੱਖ-ਵੱਖ ਲੰਗਰ ਲੱਗਦੇ ਹਨ, ਕੋਈ ਪ੍ਰਸ਼ਾਦੇ ਦਾ ਲਾਉਂਦਾ, ਖੀਰ, ਬਹੁਤ ਪਕਵਾਨ ਨੇ ਜਿਹੜੇ ਇੱਥੇ ਲੰਗਰ ਲਾਏ ਜਾਂਦੇ ਨੇ, ਪਰ ਤੁਹਾਡੇ ਵੱਲੋਂ ਦਵਾਈਆਂ ਦਾ ਲੰਗਰ ਇਹ ਕਿਉਂ?
ਵੀਰੇ ਆਪਣੀ ਨਾ ਜਿਹੜੀ ਆਪਣਾ ਟੀਮ ਹੈ ਜੀ, ਤਕਰੀਬਨ ਤਾਂ 5 ਸਾਲ ਤੋਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲਾ ਤੋਂ ਜਿਹੜਾ ਦਵਾਈਆਂ ਦਾ ਲੰਗਰ ਲਾ ਰਹੀ ਹੈ ਜੀ। ਆਪਣਾ ਹਰ ਹਫਤੇ ਦੁਖਨਿਵਾਰਨ ਸਾਹਿਬ ਦੇ ਕੋਲ ਹੀ ਜਿਹੜਾ ਦਵਾਈਆਂ ਦਾ ਲੰਗਰ ਲੱਗਦਾ ਤੇ ਡੇਲੀ ਜਿਵੇਂ ਮਲਮ ਪੱਟੀ ਸੇਵਾ ਹੁੰਦੀ ਹੈ ਵੀਰੇ, ਉੱਥੇ ਮਲਮ ਪੱਟੀ 'ਚ ਜਿਵੇਂ ਆਪਣੇ ਕੋਲ ਕੋਈ ਗਰੀਬ ਹੋਵੇ ਜਾਂ ਸੜਕਾਂ 'ਤੇ ਰੁਲ ਰਿਹਾ ਹੋਵੇ, ਜਿਹਦੇ ਲੱਤਾਂ ਬਾਹਾਂ ਨੂੰ ਕੀੜੇ ਪਏ ਹੋਣ ਜਾਂ ਗਲੇ ਸੜੇ ਹੋਣ ਵੀਰੇ, ਬਿਲਕੁਲ ਉਹ ਆ ਕੇ ਆਪਣੇ ਕੋਲ ਨਾ ਬਿਲਕੁਲ ਫ੍ਰੀ ਆਫ ਕੋਸਟ, ਬਿਨਾਂ ਕਿਸੇ ਪੈਸਾ ਦਿੱਤੇ ਮਲਮ ਪੱਟੀ ਕਰਾ ਕੇ ਜਾਂਦੇ ਨੇ ਜੀ। ਉਸ ਤੋਂ ਬਾਅਦ ਆਪਾਂ ਅੱਜ ਤੋਂ 3 ਸਾਲ ਪਹਿਲਾਂ ਇੱਕ ਵਾਰੀ ਉਪਰਾਲਾ ਕੀਤਾ ਸੀ ਕਿ ਪਹਿਲੀ ਵਾਰੀ ਆਪਾਂ ਦੇਖੀਏ ਕੋਸ਼ਿਸ਼ ਕਰਕੇ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਯਾਦ 'ਚ ਇੱਕ ਦਵਾਈਆਂ ਦਾ ਕੈਂਪ ਲਾਉਣਾ ਸ਼ੁਰੂ ਕਰੀਏ। ਉਸ ਤੋਂ ਪਹਿਲਾਂ ਜਿਹੜਾ ਕੈਂਪ ਸੀ ਆਪਣਾ 3 ਸਾਲ ਪਹਿਲਾਂ ਸੀਗਾ ਜੀ। ਉਸ ਤੋਂ ਬਾਅਦ ਮਹਾਰਾਜ ਨੇ ਆਪਣਾ ਕਿਰਪਾ ਕੀਤੀ ਜੀ, ਸ਼ਹੀਦਾਂ ਦੀ ਧਰਤੀ 'ਤੇ ਆਪਾਂ ਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਅੱਜ ਆਪਣਾ ਤੀਜਾ ਕੈਂਪ ਹੈ ਵੀਰੇ।
ਸੋ ਬਾਈ, ਸਾਰਿਆਂ ਤੋਂ ਪਹਿਲਾਂ ਜਿਹੜਾ ਕੈਂਪ ਸੀ, ਜਿੱਦਾਂ ਤੁਸੀਂ ਕਹਿੰਦੇ ਹੋ ਵੀ ਇਹ ਦੁੱਖ ਨਿਵਾਰਨ ਸਾਹਿਬ ਪਟਿਆਲਾ ਦੇ ਵਿੱਚ ਜਿਹੜਾ ਉੱਥੇ ਲੱਗਦਾ, ਉੱਥੇ ਸਾਰਿਆਂ ਤੋਂ ਪਹਿਲਾਂ ਕਦ ਲੱਗਿਆ ਸੀ?
ਸਭ ਤੋਂ ਪਹਿਲਾਂ ਵੀਰੇ ਆਪਣਾ ਜਿਹੜਾ ਗੁਰਦੁਆਰਾ ਸਾਹਿਬ ਕੈਂਪ ਲੱਗਾ ਸੀਗਾ ਜੀ, 2019 'ਚ ਲੱਗਾ ਸੀ ਵੀਰੇ। 19 'ਚ ਲੱਗਾ ਸੀ। ਜਿਹੜੀ ਕੈਂਪ ਦੀ ਸ਼ੁਰੂਆਤ ਹੋਈ ਹੈ ਵੀਰੇ ਆਪਣੀ, ਤੁਸੀਂ ਮੰਨੋਗੇ ਵੀਰੇ 50 ਰੁਪਏ ਤੋਂ ਸ਼ੁਰੂ ਹੋਈ ਹੈ ਜੀ। ਆਪਣੇ ਕੋਲ ਸਿਰਫ 2 ਮਲਮ ਪੱਟੀਆਂ ਸੀਗੀਆਂ ਤੇ ਥੋੜੀ ਬੀਟਾਡੀਨ ਸੀ। ਇਹ ਤੋਂ ਜਿਹੜੀ ਸ਼ੁਰੂਆਤ ਹੋਈ ਹੈ, ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਟੀਮ ਵੀ ਜੁੜਦੀ ਗਈ ਜੀ ਤੇ ਉਸ ਤੋਂ ਬਾਅਦ ਜਿਹੜੇ ਪੇਸ਼ੈਂਟ ਵੀ ਆਉਂਦੇ ਗਏ ਜੀ। ਆਪਾਂ ਇੱਕ ਦਿਨ 'ਚ ਨਾ ਨਾ ਕਰਦੇ 40-40 ਬੰਦਿਆਂ ਦੀ ਮਲਮ ਪੱਟੀ ਕੀਤੀ ਹੈ। ਉਸ ਤੋਂ ਬਾਅਦ ਕਿਸੇ ਭਰਾ ਵੱਲੋਂ ਦੱਸਿਆ ਕਿ ਕਹਿੰਦੇ ਜੇ ਤੁਸੀਂ ਇਹਦੀ ਪੱਟੀਆਂ ਦੇ ਨਾਲ ਨਾਲ ਤੁਸੀਂ ਇਹਨਾਂ ਨੂੰ ਦਵਾਈਆਂ ਵੀ ਦਿਓਗੇ, ਜਿਹੜਾ ਇਹਨਾਂ ਦੇ ਜ਼ਖਮ ਨੇ ਬੜਾ ਵਧੀਆ ਤਰੀਕੇ ਨਾਲ ਤੇ ਜਲਦੀ ਠੀਕ ਹੋਣਗੇ। ਇਸ ਤੋਂ ਬਾਅਦ ਆਪਾਂ ਜੀ ਪਹਿਲਾ ਕੈਂਪ ਲਾਇਆ। ਪਹਿਲੇ ਕੈਂਪ 'ਚ ਆਪਣੇ ਕੋਲ ਰਜਿੰਦਰਾ ਹਸਪੀਟਲ ਦੇ ਡਾਕਟਰ ਸੀਗੇ ਜੀ, ਡਾਕਟਰ ਦਿਲਪ੍ਰੀਤ ਤੇ ਡਾਕਟਰ ਜਸਵਿੰਦਰ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਕੈਂਪ ਲੱਗਿਆ ਸੀ ਵੀਰੇ ਪਹਿਲਾਂ, ਇਹ ਸੀਗਾ ਜੀ 29 ਮਈ 2020 'ਚ ਲੱਗਿਆ ਸੀ ਕੈਂਪ, 20 'ਚ ਲੱਗਿਆ ਸੀਗਾ ਤੇ ਉਦੋਂ ਸ਼ੁਰੂਆਤ ਹੋਈ ਜੀ ਆਪਣੇ ਕੋਲ ਪਹਿਲੇ ਕੈਂਪ 'ਚ ਪਟਿਆਲੇ ਤੇ 50 ਪੇਸ਼ੈਂਟ ਆਏ ਸੀਗੇ। ਉਸ ਤੋਂ ਬਾਅਦ ਹਰ ਹਫਤੇ ਕੈਂਪ ਲੱਗਦਾ ਗਿਆ ਤੇ ਹੁਣ ਆਪਣੇ ਕੋਲ ਵੀਰੇ ਹਰ ਹਫਤੇ ਜਿਹੜਾ ਪਟਿਆਲੇ ਕੈਂਪ ਲੱਗਦਾ ਹੁੰਦਾ, 100 ਤੋਂ ਵੱਧ OPD ਹੁੰਦੀ ਹੈ। ਤੇ ਇੱਧਰ ਆਪਾਂ ਜਿਹੜਾ ਪਿਛਲੀ ਵਾਰੀ ਕੈਂਪ ਲਾਇਆ ਸੀ ਵੀਰੇ, 3000 ਪੇਸ਼ੈਂਟ ਆਪਣੇ ਕੋਲ ਦਵਾਈ ਲੈ ਕੇ ਗਿਆ ਸੀਗਾ ਤੇ ਹੁਣ ਤੱਕ ਆਪਣੇ ਕੋਲ ਜਿਹੜਾ 300 ਤੋਂ ਪੇਸ਼ੈਂਟ ਕਵਰ ਹੋ ਚੁੱਕਿਆ ਤੇ ਮੇਰੇ ਤਕਰੀਬਨ 2 ਕੁ ਵਜੇ ਹੋਣੇ ਟਾਈਮ ਤੇ ਸ਼ਾਮ ਤੱਕ ਦੇਖੋ ਕਿੰਨੇ ਤੱਕ ਹੁੰਦਾ ਵੀਰੇ।
ਸੋ ਬਾਈ, ਜਿਵੇਂ ਤੁਸੀਂ ਕਿਹਾ 2019 ਦੇ ਵਿੱਚ ਜਿਹੜਾ ਪਹਿਲਾ ਕੈਂਪ ਲਾਇਆ ਸੀ 50 ਰੁਪਏ ਦੇ ਨਾਲ, ਉਹ ਮਨ ਦੇ ਵਿੱਚ ਕਿਵੇਂ ਆਇਆ ਸੀ? ਕਹਿੰਦੇ ਨੇ ਕਿ ਇੱਕ ਜਦੋਂ ਮਨ ਦੇ ਵਿੱਚ ਵਿਚਾਰ ਆਉਂਦਾ, ਕਿਸੇ ਨੂੰ ਦੇਖ ਕੇ ਆਉਂਦਾ, ਕਿਸੇ ਤੋਂ ਸੇਧ ਲੈ ਕੇ ਆਉਂਦਾ, ਤੁਹਾਡੇ ਮਨ 'ਚ ਵਿਚਾਰ ਕਿਵੇਂ ਆਇਆ ਸੀ?
ਵਿਚਾਰ ਵੀਰੇ ਪਤਾ ਕੀ ਗੱਲ ਹੈ ਜੀ, ਜਦੋਂ ਆਪਾਂ ਆਪਣੇ ਤੇ ਦੁੱਖ ਹੰਢਾਇਆ ਹੋਵੇ, ਉਸ ਤੋਂ ਬਾਅਦ ਹੀ ਕਿਸੇ ਦੇ ਦੁੱਖ ਦਾ ਦਰਦ ਪਤਾ ਲੱਗਦਾ ਉਹਨੂੰ ਕੀ ਦੁੱਖ ਹੁੰਦਾ। ਮੇਰੇ ਫਾਦਰ ਸਾਹਿਬ ਨੂੰ ਕੈਂਸਰ ਦੀ ਪ੍ਰੋਬਲਮ ਸੀ, ਉਸ ਤੋਂ ਬਾਅਦ ਜਿਹੜੀ ਇੱਕ ਸੇਵਾ ਭਾਵਨਾ ਸ਼ੁਰੂ ਹੋਈ ਹੈ ਤੇ ਮਹਾਰਾਜ ਦੀ ਕਿਰਪਾ ਇੰਨੀ ਰਹੀ ਹੈ ਜੀ, ਅੱਗੇ ਅੱਗੇ ਪਰਿਵਾਰ, ਮਤਲਬ ਇੱਕ ਤਰ੍ਹਾਂ ਦਾ ਪਰਿਵਾਰ ਹੀ ਹੈ ਜਿਹੜੀ ਸੰਸਥਾ ਸਾਡੀ, ਉਹ ਪਰਿਵਾਰ ਬਣਦਾ ਗਿਆ ਜੀ, ਮਰੀਜ਼ ਆਉਂਦੇ ਗਏ, ਐਂ ਕਰਦੇ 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 ਆਪਾਂ ਅੱਗੇ ਅੱਗੇ ਪੇਸ਼ੈਂਟ ਜਿਵੇਂ ਦਵਾਈਆਂ ਦਾ ਲੰਗਰ ਲੱਗ ਰਿਹਾ ਇਸ ਹੁਣ ਜਿਵੇਂ ਦੇਖੋ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਲਾ ਰਹੇ ਹਾਂ, ਅਗਲੇ ਹੁਣ ਆਪਾਂ ਦੇਖਾਂਗੇ ਕਿ ਅਨੰਦਪੁਰ ਸਾਹਿਬ ਤੇ ਹੋਲੇ ਮਹੱਲੇ 'ਤੇ ਵੀ ਇੱਕ ਕੈਂਪ ਲਾਵਾਂਗੇ ਜੀ।
ਸੋ ਤੁਸੀਂ ਜਿੱਦਾਂ ਇੱਥੇ ਹੁਣ ਕਿੰਨੇ ਕੁ ਮਰੀਜ਼ ਜਿਹੜੇ ਇੱਕ ਦਿਨ ਦੇ ਵਿੱਚ, ਅੱਜ ਪਹਿਲਾ ਦਿਨ ਹੈ ਜਾਂ ਫਿਰ ਪਹਿਲਾਂ ਵੀ ਲੱਗਿਆ ਸੀਗਾ?
ਇਹ ਪਹਿਲਾ ਦਿਨ ਹੈ ਜੀ ਅੱਜ ਕੈਂਪ ਦਾ, 25, 26, 27 ਦਾ ਕੈਂਪ ਹੈ ਜੀ। ਤੇ ਹੁਣ ਤੱਕ ਜਿਹੜੇ 300, 350 ਮਰੀਜ਼ ਹੋ ਚੁੱਕੇ ਨੇ। ਸ਼ਾਮ ਤੱਕ ਲੱਗਦਾ 1000 ਜਿਹੜਾ ਮਰੀਜ਼ ਹੋ ਜਾਊਗਾ। ਇਹਦੇ ਕੈਂਪ ਦੇ ਨਾਲ ਨਾਲ ਦਵਾਈਆਂ ਦੇ ਲੰਗਰ ਦੇ ਨਾਲ ਨਾਲ ਮੱਲ੍ਹਮ ਪੱਟੀ ਵੀ ਹੋ ਰਹੀ ਹੈ ਜੀ, ਫਿਜ਼ੀਓਥੈਰੇਪੀ ਵੀ ਹੋ ਰਹੀ ਹੈ ਤੇ ਉਹਦੇ ਨਾਲ ਨਾਲ ਮਸਾਜ ਵਗੈਰਾ ਹੋ ਗਈ। ਆਪਣੇ ਕੋਲ ਇੱਕ ਤੇਲ ਵੀ ਤਿਆਰ ਹੁੰਦਾ ਜੀ, ਪਟਿਆਲੇ ਦੀ ਸੰਗਤ ਕਾਫੀ ਮਤਲਬ ਫੇਮਸ ਤੇਲ ਹੈ ਉਹ ਜੋੜਾਂ ਦੇ ਦਰਦ ਦਾ, ਉਹ ਵੀ ਲੈ ਕੇ ਜਾਂਦੀ ਹੈ। ਜਿਵੇਂ ਆਪਣਾ 3 ਸਾਲ ਹੋ ਗਏ ਇੱਥੇ ਕੈਂਪ ਲਾਉਂਦੇ ਨੂੰ, ਮੁੜ ਮੁੜ ਕੇ ਸੰਗਤ ਆ ਰਹੀ ਹੈ ਕਿ ਯਾਰ ਤੁਹਾਡੇ ਕੋਲ ਪਿਛਲੀ ਵਾਰੀ ਅਸੀਂ ਆਪਾਂ ਜਿਹੜਾ ਤੇਲ ਲੈ ਕੇ ਗਏ ਸੀਗੇ, ਉਹ ਸਾਨੂੰ ਦੁਬਾਰਾ ਤੇਲ ਦਿਓ ਜੀ। ਐਂ ਕਰਕੇ ਜਿਹੜੀ ਸੇਵਾਵਾਂ ਲਗਾਤਾਰ ਚੱਲਦੀਆਂ ਰਹਿੰਦੀਆਂ ਜੀ।
ਬਾਈ ਜੀ, ਜਿਹੜੀ ਤੁਸੀਂ ਇੱਥੇ ਦਵਾਈ ਦਿੰਦੇ ਹੋ, ਜਿੱਦਾਂ ਦਵਾਈਆਂ ਦਾ ਲੰਗਰ ਆ, ਦਵਾਈ ਦਿੰਦੇ ਹੋ, ਉਹ ਸਿੱਧੀ ਦਿੰਦੇ ਹੋ ਜਾਂ ਫਿਰ ਡਾਕਟਰ ਨਾਲ ਨੇ ਉਹਨਾਂ ਦੀ ਇਹ ਜਿਹੜੀ ਸਹਾਇਤਾ ਦੇ ਨਾਲ ਉਹਨਾਂ ਦੇ ਵੱਲੋਂ ਜਿਹੜੀ ਰੈਕਮੈਂਡ ਹੁੰਦੀ ਉਹੀ ਦਿੰਦੇ ਹੋ?
ਜੀ, ਆਪਣੇ ਨਾ ਜਿਹੜੇ ਡਾਕਟਰ ਸਾਹਿਬ ਹੈਗੇ ਨੇ, ਦੇਖੋ ਰਜਿੰਦਰਾ ਹਸਪੀਟਲ ਦੇ ਸਰਕਾਰੀ ਡਾਕਟਰ ਵੀ ਹੈਗੇ ਨੇ, ਪ੍ਰਾਈਵੇਟ ਵੀ ਹੈਗੇ ਨੇ, ਔਰਥੋ ਦੇ ਵੀ ਹੈਗੇ ਨੇ, ਸਰਜਨ ਵੀ ਹੈਗੇ ਨੇ ਜੀ, ਮੈਡੀਸਨ ਦੇ ਵੀ ਹੈਗੇ ਨੇ। ਜਿਹੜੀ ਸੰਗਤ ਆਉਂਦੀ ਹੈ, ਪਹਿਲਾਂ ਆਪਾਂ ਉਹਨੂੰ ਡਾਕਟਰ ਸਾਹਿਬ ਕੋਲ ਲਿਜਾ ਕੇ ਚੈੱਕਅਪ ਕਰਾਉਣ ਤੋਂ ਬਾਅਦ, ਉਸ ਤੋਂ ਬਾਅਦ ਸਲਿੱਪ ਬਣਦੀ ਹੈ ਉਹਨਾਂ ਦੀ। ਸਲਿੱਪ ਬਣਨ ਤੋਂ ਬਾਅਦ ਫਾਰਮੇਸੀ ਤੋਂ ਉਹਨਾਂ ਨੂੰ ਦਵਾਈ ਮਿਲਦੀ ਹੈ ਜੀ। ਦਵਾਈਆਂ ਦਾ ਕੋਈ ਪੈਸਾ ਨਹੀਂ ਲੈਂਦੇ ਆਪਾਂ, ਬਿਲਕੁਲ ਫ੍ਰੀ ਮਿਲਦੀਆਂ ਨੇ ਜੀ।
ਇੱਥੇ ਜਿਹੜਾ ਲੰਗਰ ਲਾਇਆ, ਇੱਥੇ ਵੀ ਹੁਣ ਜਿਹੜੇ ਡਾਕਟਰ ਨਾਲ ਮੌਜੂਦ ਨੇ ਤੁਹਾਡੇ?
ਹਾਂਜੀ ਹਾਂਜੀ, ਮੌਜੂਦ ਨੇ ਜੀ।
ਉਹਨਾਂ ਦੇ ਵੱਲੋਂ ਪਹਿਲਾਂ ਮਰੀਜ਼ ਨੂੰ ਚੈੱਕ ਕੀਤਾ ਜਾਂਦਾ, ਫਿਰ ਦਵਾਈ ਦਿੱਤੀ ਜਾਂਦੀ?
ਜੀ ਬਿਲਕੁਲ ਵੀਰੇ।
ਹੁਣ ਕਿੰਨਾ ਕੁ ਜੇ ਤੁਹਾਡੀ ਜਾਣੀ ਕਿ ਜਿਹੜੀ ਟਰਸਟ ਹੈ, ਜਿੱਦਾਂ ਹਿਊਮਨ ਕੇਅਰ ਵੈਲਫੇਅਰ ਕਲੱਬ ਹੈ, ਕਿੰਨੇ ਕੁ ਜਿਹੜਾ ਪਰਿਵਾਰ ਹੈ ਵੱਡਾ ਹੋ ਚੁੱਕਿਆ ਹੁਣ, ਕਿੰਨੇ ਕੁ ਮੈਂਬਰ ਨੇ ਪਰਿਵਾਰ ਦੇ?
ਆਪਣੇ ਜੀ 40-50 ਮੈਂਬਰ ਹੈਗੇ ਨੇ ਜੀ, ਜਿਹੜੇ ਆਪਣਾ ਨਿਰੰਤਰ ਸੇਵਾ ਨਿਭਾ ਰਹੇ ਨੇ ਜੀ। ਪਟਿਆਲੇ ਵੀ ਨਿਭਾ ਰਹੇ ਨੇ ਜੀ, ਕਿਤੇ ਹੋਰ ਲੋੜ ਪੈਂਦੀ ਹੈ, ਹੜ੍ਹਾਂ 'ਚ ਵੀ ਆਪਣੀ ਟੀਮ ਹੈ ਜੀ ਪਟਿਆਲੇ। ਤੁਸੀਂ ਵੀਡੀਓ ਵੇਖ ਵੀ ਸਕਦੇ ਹੋ ਸੋਸ਼ਲ ਮੀਡੀਆ 'ਤੇ, ਆਪਣੇ ਹਿਊਮਨ ਕੇਅਰ ਵੈਲਫੇਅਰ ਕਲੱਬ ਦਾ ਨਾਮ ਦਾ ਪੇਜ ਹੈ ਤੇ ਉੱਥੇ ਤੁਸੀਂ ਦੇਖ ਵੀ ਸਕਦੇ ਹੋ। ਹੜ੍ਹਾਂ 'ਚ ਵੀ ਆਪਣੀ ਸੇਵਾ ਲੱਗੀ ਹੈ ਜੀ, ਕਰੋਨਾ 'ਚ ਵੀ ਕਾਫੀ ਆਪਣੀ ਜਿਹੜੀ ਟੀਮ ਨੇ ਪਟਿਆਲੇ ਦੇ ਜਿਹੜੇ ਏਰੀਆ ਸਾਰਾ ਕਵਰ ਕੀਤਾ ਜੀ।
ਸੋ ਬਾਈ ਫਿਰ ਜਿੱਦਾਂ ਹੁਣ ਤੁਸੀਂ ਦਵਾਈ ਫ੍ਰੀ ਦਿੰਦੇ ਹੋ ਹਨਾ, ਇਹਦਾ ਫੰਡ ਕਿੱਥੋਂ ਆਉਂਦਾ, ਪੈਸਾ ਕਿੱਥੋਂ ਆਉਂਦਾ?
ਫੰਡ ਵੀਰੇ ਆਪਣੇ ਕੋਲ ਨਾ ਜਿਵੇਂ ਇੱਦਾਂ ਜੀ, ਆਪਣਾ ਇੱਕ WhatsApp group ਬਣਿਆ ਪਿਆ। WhatsApp group ਦੇ ਥਰੂ ਜੋ ਜੋ ਆਪਾਂ ਨੂੰ ਦਵਾਈਆਂ ਦੀ ਲੋੜ ਹੁੰਦੀ ਹੈ, ਆਪਾਂ ਦਵਾਈਆਂ ਦੀ ਲੋੜ ਹੀ ਪਾਉਂਦੇ ਹਾਂ ਤੇ ਸੰਗਤ ਆਪਣੇ ਕੋਲ ਦਵਾਈਆਂ ਦੇ ਰੂਪ 'ਚ ਹੀ ਆਪਣੀ ਸੇਵਾ ਭੇਜ ਦਿੰਦੀ ਹੈ। ਤੁਸੀਂ ਮੰਨੋਗੇ ਵੀਰੇ, ਜਿਹੜੀ ਆਪਣੀ ਆਹ ਸੇਵਾ ਚੱਲ ਰਹੀ ਹੈ, ਜਿਹੜੀ ਆਪਾਂ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਖੜ੍ਹੇ ਹਾਂ ਇਸ ਟਾਈਮ, ਤੇ ਜਿਹੜੀ ਸਾਰੀ ਜਿਹੜੀ ਆਪਣੀ ਸੇਵਾ ਆਈ ਹੈ ਸਿਰਫ ਦਵਾਈਆਂ ਦੇ ਰੂਪ 'ਚ ਹੀ ਆਈ ਹੈ ਆਪਣੇ ਕੋਲ। ਸੰਗਤ ਆਪਣੇ ਕੋਲ ਦਵਾਈਆਂ ਪਹੁੰਚਾ ਦਿੰਦੀ ਹੈ, ਜਿਵੇਂ ਦਵਾਈਆਂ ਦੀ ਲੋੜ ਹੈ ਜਾਂ ਆਪਾਂ ਨੂੰ ਬੈਂਚਾਂ ਦੀ ਲੋੜ ਹੈ ਜਾਂ ਕੋਈ ਹੋਰ ਸਮਾਨ ਦੀ ਲੋੜ ਹੈ, ਜਿਵੇਂ ਟੈਸਟਿੰਗ ਲਈ ਸਮਾਨ ਦੀ ਲੋੜ ਹੈ, ਸੰਗਤ ਆਪਣੇ ਕੋਲ ਸਿੱਧਾ ਉਹੀ ਪਹੁੰਚਾ ਦਿੰਦੀ ਹੈ। ਐਂ ਕਰਕੇ ਮਹਾਰਾਜ ਦੀ ਕਿਰਪਾ ਨਾਲ ਇੱਕ ਗਰੁੱਪ ਦੇ ਥਰੂ ਹੀ ਸਾਰਾ ਕੁਝ ਚੱਲ ਰਿਹਾ ਵੀਰੇ।
ਹੁਣ ਬਈ ਇੱਥੇ ਟੈਸਟ ਵੀ ਹੁੰਦੇ ਨੇ, ਜਿਵੇਂ ਤੁਸੀਂ ਕਿਹਾ ਵੀ ਸਾਰੇ ਖੂਨ ਬਲੱਡ ਟੈਸਟ ਵੀ ਹੁੰਦੇ ਨੇ?
ਖੂਨ ਦੇ ਹਰ ਤਰ੍ਹਾਂ ਦੇ ਟੈਸਟ ਹੁੰਦੇ ਨੇ ਵੀਰੇ। ਕ੍ਰਿਸ਼ਨਾ ਲੈਬ ਹੈਗੀ ਹੈ ਪਟਿਆਲੇ, ਤੁਸੀਂ ਸੁਣਿਆ ਵੀ ਹੋਊਗਾ ਸਾਰਿਆਂ ਨੇ, ਮਸ਼ਹੂਰ ਹੈ ਕ੍ਰਿਸ਼ਨਾ ਲੈਬ। ਉਹਨਾਂ ਦੇ ਸਹਿਯੋਗ ਨਾਲ ਆਪਾਂ ਜਿਹੜਾ ਇੱਥੇ ਖੂਨ ਦੇ ਟੈਸਟ ਵੀ ਲਾ ਰਹੇ ਹਾਂ ਵੀਰੇ ਨਾਲ ਨਾਲ।
ਸੋ ਜਾਣੀ ਕਿ ਕਹਿੰਦੇ ਨੇ ਕਿ ਕਾਰਵਾਂ ਵੱਧਦਾ ਗਿਆ ਤਾਂ ਨਾਲ ਨਾਲ ਜਿਹੜੇ ਇਹ ਕਹਿ ਦਈਏ ਕਿ ਪਰਿਵਾਰ ਵੱਡਾ ਹੁੰਦਾ ਗਿਆ।
ਬਿਲਕੁਲ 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 ਜੀ। ਮਹਾਰਾਜ ਨੇ ਤਰਸ ਖਾ ਕੇ ਸ਼ੁਕਰਾਨਾ ਕਰਦੇ ਹਾਂ ਗੁਰੂ ਸਾਹਿਬ ਦਾ ਕਿ ਆਪਣੀ ਟੀਮ ਜੋੜੀ ਜੀ, ਸੇਵਾਵਾਂ ਲੈ ਰਹੇ ਨੇ। ਬਹੁਤ ਬਹੁਤ ਸ਼ੁਕਰਾਨਾ ਗੁਰੂ ਸਾਹਿਬ ਦਾ ਜੀ।
ਸੰਗਤ ਨੂੰ ਕੀ ਅਪੀਲ ਕਰਨੀ ਚਾਹੋਗੇ?
ਸੰਗਤ ਨੂੰ ਇਹ ਅਪੀਲ ਕਰਦੇ ਹਾਂ ਜੀ, ਇੱਕ ਤਾਂ ਸਿੱਖੀ ਨਾਲ ਜੁੜੋ ਜੀ ਤੁਸੀਂ। ਤੁਹਾਨੂੰ ਮੈਂ ਪਹਿਲਾਂ ਦੀ ਫੋਟੋ ਦਿਖਾਊਂਗਾ ਵੀਰੇ। ਮੈਂ ਵੀ ਇਸ ਟਾਈਮ ਮਹਾਰਾਜ ਨੇ ਮੈਨੂੰ ਆਪਣਾ ਸਿੱਖੀ ਜਿਹੜੀ ਬਖਸ਼ੀ ਹੈ। ਪਹਿਲਾਂ ਮੇਰੀ ਵੀ ਕਲੀਨ ਸ਼ੇਵ ਸੀਗੀ ਵੀਰੇ, ਦਾੜ੍ਹੀ ਪ੍ਰਕਾਸ਼ ਵੀ ਨਹੀਂ ਸੀ ਮੇਰੇ, ਮੇਰੇ ਸਿਰ 'ਤੇ ਵਾਲ ਵੀ ਨਹੀਂ ਸੀਗੇ। ਮਹਾਰਾਜ ਨੇ ਇੱਕੋ ਦਮ ਸੇਵਾ ਦੇ ਥਰੂ ਇਹੋ ਜਿਹੀ ਕਿਰਪਾ ਕੀਤੀ ਵੀਰੇ, ਜ਼ਿੰਦਗੀ ਚੇਂਜ ਹੋ ਗਈ, ਪਤਾ ਨਹੀਂ ਲੱਗਿਆ ਵੀਰੇ ਕਿਵੇਂ ਹੋ ਗਈ। ਇੰਨੀ ਮਹਾਰਾਜ ਦੀ ਕਿਰਪਾ ਹੋਈ ਹੈ ਵੀਰੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸੋ ਇਹ ਸਨ ਵੀਰ ਜਿਨ੍ਹਾਂ ਦੇ ਵੱਲੋਂ ਇਹ ਜਿਹੜਾ ਪੂਰਾ ਕੈਂਪ ਹੈ ਉਹਨੂੰ ਲਾਇਆ ਜਾਂਦਾ, ਜਿਹੜੇ ਮੁੱਖ ਤੌਰ ਤੇ ਜਿਹੜੀ ਭੂਮਿਕਾ ਨਿਭਾਉਂਦੇ ਆ, ਕਦੇ ਇੱਕ ਮੇਨ ਪਾਰਟ ਨੇ ਇਸ ਕੈਂਪ ਦਾ ਜਿਹੜਾ ਇਹ ਫ੍ਰੀ ਦਵਾਈਆਂ ਦਾ ਲੰਗਰ ਹੈ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹਨਾਂ ਦੇ ਜਿਹੜੀ ਦੇਖ ਰੇਖ ਦੇ ਵਿੱਚ ਉਹ ਲੱਗਦਾ, ਕਹਿੰਦੇ ਨੇ ਕਿ ਪਰਿਵਾਰ ਹੁਣ ਵੱਡਾ ਹੋ ਚੁੱਕਿਆ। ਸੋ ਇੱਥੇ ਅੱਜ ਸੰਗਤ ਨੂੰ ਤੁਸੀਂ ਭੀੜ ਦੇਖ ਸਕਦੇ ਹੋ ਕਿ ਸੰਗਤ ਨੂੰ ਇੱਧਰ ਡਾਕਟਰ ਸਾਹਿਬ ਵੀ ਬੈਠੇ ਨੇ, ਉਹਨਾਂ ਦੇ ਵੱਲੋਂ ਪੂਰਾ ਜਿਹੜਾ ਮਰੀਜ਼ ਦਾ ਚੈੱਕਅਪ ਕੀਤਾ ਜਾਂਦਾ, ਕੀ ਜਿਹੜੀ ਉਹਨਾਂ ਨੂੰ ਉਹ ਸਰੀਰ ਦੇ ਵਿੱਚ ਪ੍ਰੋਬਲਮ ਆਉਂਦੀ ਆ, ਕੀ ਜਿਹੜੀ ਦੁੱਖ ਤਕਲੀਫ ਆ, ਉਹ ਪੂਰੀ ਜਿਹੜੀ ਉਹਨਾਂ ਦੀ ਸੁਣ ਕੇ ਉਸ ਤੋਂ ਬਾਅਦ ਹੀ ਜਿਹੜੀ ਉਹਨਾਂ ਦੇ ਵੱਲੋਂ ਉਹ ਕਹਦੇ ਕਿ ਜਿਹੜੀ ਦਵਾਈ ਰੈਕਮੈਂਡ ਕੀਤੀ ਜਾਂਦੀ ਆ, ਉਹੀ ਦਵਾਈ ਫਿਰ ਇੱਥੋਂ ਜਿਹੜੀ ਉਹਨਾਂ ਨੂੰ ਉਹ ਬਿਲਕੁਲ ਮੁਫਤ ਦਿੱਤੀ ਜਾਂਦੀ ਆ। ਇੱਥੇ ਜਿਹੜੇ ਕਹਦੇ ਕਿ ਗਰੀਬ ਪਰਿਵਾਰ ਵੀ ਆਉਂਦੇ ਆ, ਹਰ ਕਹਦੇ ਕਿ ਜਦੋਂ ਭਾਈ ਕਨ੍ਹਈਆ ਜੀ ਦੇ ਵਾਰਸ ਹੋਣ, ਭਾਈ ਕਨ੍ਹਈਆ ਜੀ ਦੇ ਵੱਲੋਂ ਜਿਹੜਾ ਪਾਣੀ ਵੀ ਪਿਲਾਇਆ ਜਾਂਦਾ ਸੀ, ਮੱਲਮ ਪੱਟੀ ਕੀਤੀ ਜਾਂਦੀ ਸੀ, ਉਹ ਕੋਈ ਜਾਤ ਦੇਖ ਕੇ ਨਹੀਂ ਸੀ ਕੀਤੀ ਜਾਂਦੀ ਸੀ, ਕੋਈ ਧਰਮ ਦੇਖ ਕੇ ਨਹੀਂ ਸੀ ਕੀਤੀ ਜਾਂਦੀ। ਸੋ ਉਸੇ ਤਰ੍ਹਾਂ ਭਾਈ ਕਨ੍ਹਈਆ ਜੀ ਦੇ ਵੰਸ਼ਜ ਜਿਹੜੇ ਅੱਜ ਦਵਾਈਆਂ ਦਾ ਲੰਗਰ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਵੀ ਜਿਹੜਾ ਹਰ ਸੰਗਤ ਨੂੰ ਉਸੇ ਖਿੜੇ ਮੱਥੇ ਪਿਆਰ ਮੁਹੱਬਤ ਦੇ ਨਾਲ ਅਟੈਂਡ ਕੀਤਾ ਜਾਂਦਾ, ਹਰ ਮਰੀਜ਼ ਨੂੰ ਜਿਹੜਾ ਉਹ ਇੱਥੋਂ ਦਵਾਈ ਦੇ ਕੇ ਫ੍ਰੀ ਤੋਰਿਆ ਜਾਂਦਾ। ਸੋ ਤਸਵੀਰਾਂ ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਤੋਂ।